ਸਿਹਤ ਅਤੇ ਸਿੱਖਿਆ ਦਾ ਹੋਕਾ ਦੇ ਕੇ ਸੱਤਾ ਦੇ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪਰਦਾਫਾਸ਼ ਹੋ ਗਿਆ। ਗੜ੍ਹਸ਼ੰਕਰ ਦੇ ਅਧੀਨ ਪੈਂਦੇ ਚੁੰਗੀਆਂ ਦੇ 30 ਬੈੱਡਾਂ ਵਾਲੇ ਸਿਵਲ ਹਸਪਤਾਲ ਦੇ ਵਿੱਚ ਅਜਿਹਾ ਹੀ ਕੁਝ ਆਲਮ ਵੇਖਣ ਨੂੰ ਮਿਲ ਰਿਹਾ। ਦਰਅਸਲ ਇਹ ਸ਼ਬਦ ਹਲਕਾ ਗੜ੍ਹਸ਼ੰਕਰ ਤੋਂ ਬੀਜੇਪੀ ਇੰਚਾਰਜ ਨਮੀਸ਼ਾ ਮਹਿਤਾ ਦੇ ਨੇ, ਜਿਨ੍ਹਾਂ ਵੱਲੋਂ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਘਾਟ ਨੂੰ ਉਜਾਗਰ ਕਰਦਿਆਂ ਹੋਇਆਂ ਗੜ੍ਹਸ਼ੰਕਰ ਦੇ ਬੀਤ ਇਲਾਕੇ ਦੇ ਪਿੰਡਾਂ ਦੇ ਲੋਕਾਂ ਦੀਆਂ ਸਿਹਤ ਸੁਵਿਧਾਵਾਂ ਉਪਲਬਧ ਕਰਵਾਉਣ ਦੇ ਲਈ ਬੜੀ ਜੱਦੋ-ਜਹਿਦ ਦੇ ਨਾਲ, ਉਹਨਾਂ ਦਾ ਕਹਿਣਾ ਹੈ ਕਿ ਇੱਥੇ 30 ਬੈੱਡਾਂ ਦਾ ਹਸਪਤਾਲ ਬਣਾਇਆ ਗਿਆ ਸੀ, ਪਰ ਅੱਜ ਇਸ ਹਸਪਤਾਲ ਦੇ ਵਿੱਚ ਸਿਰਫ ਇੱਕ ਹੀ ਡਾਕਟਰ ਹੈ, ਉਹ ਵੀ ਹਫ਼ਤੇ ਦੇ ਵਿੱਚ 2 ਦਿਨ ਹੀ ਮਰੀਜ਼ਾਂ ਦਾ ਚੈੱਕਅਪ ਕਰਦਾ ਹੈ ਤੇ ਹੋਰ ਸਟਾਫ ਦੀ ਵੀ ਘਾਟ ਹੈ, ਜਿਸ ਤੇ ਸਾਫ਼ ਜ਼ਾਹਰ ਹੋ ਰਿਹਾ ਹੈ ਕਿ ਚੁੰਗੀਆਂ ਦਾ ਸਿਵਲ ਹਸਪਤਾਲ ਅੱਜ ਚਿੱਟਾ ਹਾਥੀ ਬਣਿਆ ਹੋਇਆ। ਉਹਨਾਂ ਕਿਹਾ ਕਿ ਸਿਵਲ ਹਸਪਤਾਲ ਚੁੰਗੀਆਂ ਦੇ ਵਿੱਚ ਦੋ ਐਂਬੂਲੈਂਸਾਂ ਉਹਨਾਂ ਦੇ ਵੱਲੋਂ ਉਪਲਬਧ ਕਰਵਾਈਆਂ ਗਈਆਂ ਸਨ, ਜੋ ਕਿ ਹੁਣ ਗਾਇਬ ਨੇ। ਨਮੀਸ਼ਾ ਮਹਿਤਾ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਨੇ ਤੇ ਉਹਨਾਂ ਇਲਜ਼ਾਮ ਲਗਾਏ ਨੇ ਕਿ ਬੀਤ ਇਲਾਕੇ ਦੇ ਲੋਕਾਂ ਨੂੰ ਕਈ ਕਿਲੋਮੀਟਰ ਦੂਰ ਜਾ ਕੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਕਰਵਾਉਣਾ ਪੈ ਰਿਹਾ। ਕਈ ਵਾਰ ਇਲਾਜ ਨਾ ਹੋਣ ਕਾਰਨ ਮੌਤਾਂ ਵੀ ਹੋ ਚੁੱਕੀਆਂ ਨੇ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਚੁੰਗੀਆਂ ਦੇ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਘਾਟ ਨੂੰ ਪੂਰਾ ਨਾ ਕੀਤਾ ਗਿਆ ਤਾਂ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਉਹ ਸੰਘਰਸ਼ ਕਰਨਗੇ।
ਸਿਹਤ ਤੇ ਸਿੱਖਿਆ ਦੇ ਨਾਮ ਤੇ ਜਿਹੜੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਜਿਹੜੀ ਪਾਰਟੀ ਸੱਤਾ 'ਚ ਆਈ ਸੀ, ਅੱਜ ਉਹਨਾਂ ਦਾ ਪਰਦਾ ਜਿਹੜਾ ਫਾਸ਼ ਹੋ ਚੁੱਕਾ ਹੈ। ਅਸੀਂ ਆਪਣੇ ਝੁੰਗੀਆਂ ਹਸਪੀਟਲ ਦੇ ਵਿੱਚ ਖੜ੍ਹੇ ਹਾਂ ਔਰ ਇੱਥੇ 30 ਬੈੱਡ ਹਸਪੀਟਲ ਹੈਗਾ, ਪਰ ਇੱਕ ਡਾਕਟਰ ਆਂਦਾ ਹੈ, ਉਹ ਵੀ ਹਫਤੇ ਦੇ ਵਿੱਚ 2 ਦਿਨ ਚੈੱਕਅਪ ਕਰਨ ਵਾਸਤੇ। ਫੈਸਿਲਿਟੀਜ਼ ਹੈ ਨਹੀਂ। ਲੈਬ ਇੱਥੇ ਹੈਗੀ ਹੈ, ਲੈਬ ਟੈਕਨੀਸ਼ੀਅਨ ਹੈ ਨਹੀਂ ਹੈ। ਜੇਕਰ ਸਟਾਫ ਹੋਵੇ ਤਾਂ ਸਾਡੇ ਬੀਤ ਵਾਸੀਆਂ ਨੂੰ ਜਿਹੜਾ ਫੈਸਿਲਿਟੀ ਹੋ ਸਕਦੀ ਹੈ। ਔਰ ਡਿਪਟੀ ਸਪੀਕਰ ਸਾਹਿਬ ਜਿਹੜੇ ਹੈ, ਉਹ ਫੜ੍ਹਾਂ ਮਾਰਦੇ ਨਹੀਂ ਥੱਕਦੇ ਹੈਗੇ ਕਿ ਅਸੀਂ ਹੁਣ ਜਿਹੜਾ ਇੰਨੀ ਸਿਹਤ ਸੁਵਿਧਾਵਾਂ ਦੇ ਦਿੱਤੀਆਂ ਕਿ ਲੋਕਾਂ ਨੂੰ ਰੈਫਰ ਨਹੀਂ ਕਰਨਾ ਪੈਂਦਾ, ਚਾਹੇ ਗੜ੍ਹਸ਼ੰਕਰ ਦਾ ਹਸਪੀਟਲ ਹੋਵੇ, ਚਾਹੇ ਸਾਡਾ ਝੁੰਗੀਆਂ ਦਾ ਹਸਪੀਟਲ ਹੋਵੇ। ਇਹ ਸਿਰਫ ਇੱਕ ਰੈਫਰੈਂਸ ਕੇਂਦਰ ਬਣਿਆ ਹੋਇਆ ਹੈ, ਇੱਥੋਂ ਲਿਖ ਦਿੱਤਾ ਜਾਂਦਾ, ਰੈਫਰ ਕਰਤਾ ਜਾਂਦਾ। ਜਿੱਥੇ ਡਾਕਟਰਸ ਹੀ ਨਹੀਂ ਹੋਣਗੇ, ਨੈਚੁਰਲੀ ਉੱਥੇ ਇਹੀ ਕੰਮ ਚੱਲੂਗਾ। ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਬੀਤ ਵਾਸੀਆਂ ਵਾਸਤੇ ਇਹ ਹਸਪੀਟਲ ਬੜੀ ਜੱਦੋ-ਜਹਿਦ ਨਾਲ ਬਣਵਾਇਆ ਗਿਆ ਸੀਗਾ। ਇੱਥੇ ਦੋ ਐਂਬੂਲੈਂਸਿਸ ਸੀਗੀਆਂ, ਐਂਬੂਲੈਂਸ ਮੈਂ ਲਿਆ ਕੇ ਦਿੱਤੀ ਸੀਗੀ ਔਰ ਉਹ ਐਂਬੂਲੈਂਸ ਵੀ ਅੱਜ ਇੱਥੋਂ ਗਾਇਬ ਹੈ। ਸਾਡੇ ਇੱਥੇ ਕਈ ਜਿਹੜੇ ਮਰੀਜ਼ ਖੱਜਲ ਖੁਆਰ ਹੋ ਚੁੱਕੇ ਆ ਔਰ ਕਈ ਮੌਤ ਦੇ ਘਾਟ ਉਤਰ ਚੁੱਕੇ ਆ। ਰੀਸੈਂਟਲੀ ਇੱਕ ਸਾਡਾ ਲੜਕਾ ਪਿੰਡ ਬੀਣੇਵਾਲ ਦਾ, ਜੇਕਰ ਉਹਨੂੰ ਫੈਸਿਲਿਟੀ ਮਿਲ ਜਾਂਦੀ ਤੇ ਸ਼ਾਇਦ ਉਹ ਬੱਚਾ ਜਿਹੜਾ ਉਹਦੀ ਜਾਨ ਬਚ ਸਕਦੀ ਸੀ। ਔਰ ਮੈਂ ਸਮਝਦੀ ਹਾਂ ਕਿ ਮੌਜੂਦਾ ਸਰਕਾਰ ਇਹੋ ਜਿਹੇ ਬੱਚੇ ਦੇ ਮੌਤ ਵਾਸਤੇ ਜ਼ਿੰਮੇਵਾਰ ਹੈ, ਕਿਉਂਕਿ ਉਹਨੂੰ ਫੈਸਿਲਿਟੀ ਨਹੀਂ ਮਿਲੀ, ਉਹਨੂੰ ਲੁੱਕ ਆਫਟਰ ਨਹੀਂ ਮਿਲੀ, ਜਿਹਦੇ ਕਰਕੇ ਉਹ ਹਸਪੀਟਲ ਪਹੁੰਚ ਹੀ ਨਹੀਂ ਸਕਿਆ ਤੇ ਰਸਤੇ ਦੇ ਵਿੱਚ ਹੀ ਉਹਦਾ ਦੇਹਾਂਤ ਹੋ ਗਿਆ। ਔਰ ਮੈਂ ਸਮਝਦੀ ਹਾਂ ਕਿ ਝੂਠ ਬੋਲਣ ਵਾਲੀ ਸਰਕਾਰ ਜਿਹੜੀ ਹੈ, ਅੱਜ ਉਹਦਾ ਪਰਦਾ ਜਿਹੜਾ ਬਿਲਕੁਲ ਫਾਸ਼ ਹੋ ਚੁੱਕਾ।
ਕੀ ਕਹੋ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਸ ਦਿਨ ਮੁੱਖ ਮੰਤਰੀ ਸਾਹਿਬ ਜਿਹੜਾ ਸ਼੍ਰੀ ਖੁਰਾਲਗੜ੍ਹ ਸਾਹਿਬ ਆਏ ਸੀਗੇ, ਉਸ ਦਿਨ ਉਹਨਾਂ ਨੇ ਪੁੱਛਿਆ ਸਾਡੇ ਡਿਪਟੀ ਸਪੀਕਰ, ਸਾਡੇ ਨੁਮਾਇੰਦੇ ਨੂੰ, ਔਰ ਨੁਮਾਇੰਦਾ ਸਾਡਾ ਜਿਹੜਾ ਹੈ ਉਹਨੇ ਬੜੀ ਬੇਬਾਕੀ ਦੇ ਨਾਲ ਜੈ ਕ੍ਰਿਸ਼ਨ ਰੋੜੀ ਨੇ ਕਹਿ ਦਿੱਤਾ, ਜੀ ਸਾਡੇ ਇੱਥੇ ਤਾਂ ਤੁਸੀਂ ਸਭ ਕੁਝ ਹੀ ਦੇ ਦਿੱਤਾ। ਔਰ ਜਦ ਕਿ ਇੰਨੀ ਵਾਰੀ ਐਕਸੀਡੈਂਟਸ ਹੋ ਚੁੱਕੇ, ਜਿਸ ਦਿਨ ਦੀ ਖਾਸ ਤੌਰ ਤੇ ਸਰਕਾਰ ਬਣੀ ਹੈ ਉਸ ਦਿਨ ਤੋਂ ਘੱਟੋ ਘੱਟ ਨਹੀਂ ਤਾਂ 10-12 ਬੰਦੇ ਮਰ ਚੁੱਕੇ ਐਕਸੀਡੈਂਟਸ ਦੇ ਵਿੱਚ। ਔਰ ਧਰਮ ਬਣਦਾ ਸੀਗਾ ਸਾਡੇ ਜਿਹੜੇ ਐਮਐਲਏ ਦਾ ਇਹ ਦੱਸਣ ਦਾ ਸੀਐਮ ਨੂੰ ਕਿ ਸੜਕ ਜਿਹੜੀ ਚੌੜੀ ਕੀਤੀ ਜਾਵੇ, ਇਹਨਾਂ ਨੇ ਮੰਗ ਹੀ ਨਹੀਂ ਰੱਖੀ। ਔਰ ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗੀ ਕਿ ਇਸ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਹੋ ਸਕਦਾ ਸੀ ਉਹਨਾਂ ਜਿਹੜੇ ਲੋਕਾਂ ਦਾ, ਔਰ ਉਲਟਾ ਜਿਹੜਾ ਇੱਕ ਮਹੱਲਾ ਕਲੀਨਿਕ ਜਿਹੀ ਇਹਨਾਂ ਨੇ ਬਣਾ ਦਿੱਤੀ ਹੈ। ਜਿੰਨੇ ਸਾਡੇ ਇੱਥੇ ਐਮਰਜੈਂਸੀ ਸੇਵਾਵਾਂ, ਡਿਸਪੈਂਸਰੀਜ਼ ਵਗੈਰਾ ਸੀਗੀਆਂ, ਐਮਰਜੈਂਸੀ ਸੇਵਾਵਾਂ ਤਾਂ ਨਹੀਂ ਮੈਂ ਕਹਾਂਗੀ, ਡਿਸਪੈਂਸਰੀਜ਼ ਸੀਗੀਆਂ ਚਾਰ ਚਲਦੀਆਂ, ਚਾਹੇ ਹੈਬੋਵਾਲ ਹੈ ਚਾਹੇ ਪੰਡੋਰੀ ਹੈ, ਉਹ ਵੀ ਬੰਦ ਨਾਲ ਦੀਆਂ ਹੋ ਗਈਆਂ। ਅੱਜ ਉੱਥੇ ਕੋਈ ਫੈਸਿਲਿਟੀ ਨਹੀਂ, ਡਾਕਟਰ ਨਹੀਂ, ਕੁਛ ਨਹੀਂ। ਔਰ ਇਹ ਆਪਣੀ ਮਸ਼ਹੂਰੀਆਂ ਕਰਦੇ ਜਾ ਰਹੇ ਹੈ, ਐਡਵਰਟੀਜ਼ਮੈਂਟਸ ਕਰਦੇ ਜਾ ਰਹੇ ਹੈ ਟੀਵੀ ਦੇ ਉੱਤੇ, ਆਊਟਡੋਰ ਦੇ ਵਿੱਚ, ਸਾਰੀ ਜਗ੍ਹਾ, ਰੇਡੀਓ ਦੇ ਉੱਤੇ ਕਿ ਅਸੀਂ ਜਿਹੜਾ ਸਿਹਤ ਦੀ ਫੈਸਿਲਿਟੀ ਬਹੁਤ ਦੇ ਰਹੇ ਹਾਂ। ਫੈਸਿਲਿਟੀ ਤਾਂ ਲੋਕਾਂ ਦੇ ਸਾਹਮਣੇ ਹੈ। ਅੱਜ ਸਾਰਾ ਬੀਤ ਜਿਹੜਾ ਕੁਰਲਾਂਦਾ ਪਿਆ, ਇੱਕ ਐਂਬੂਲੈਂਸ ਤੱਕ ਵੀ ਬਚੀ ਨਹੀਂ ਸਾਡੇ ਹਸਪੀਟਲ ਦੇ ਵਿੱਚ।
ਦੇਖੋ ਜੀ, ਬੇਦ ਦੀ ਸਮੱਸਿਆ ਤਾਂ ਬਹੁਤ ਜ਼ਿਆਦਾ ਸਮੱਸਿਆ ਹੈਗੀ ਆ ਕਿ ਸਾਡਾ ਜਿਹੜਾ 35 ਬੈੱਡ ਦਾ ਹਸਪੀਟਲ ਬਣਿਆ ਹੈ ਬਿਨਿਆਂ ਦੇ ਵਿੱਚ, ਝੁੰਗਿਆਂ ਦੇ ਵਿੱਚ, ਜਿਹੜਾ ਕਿ ਸਾਡੇ 38 ਪਿੰਡਾਂ ਨੂੰ ਬਿਲੋਂਗ ਕਰਦਾ ਹੈ। ਜਦੋਂ ਕਿ ਸਾਡੇ ਜਿਹੜੇ ਲੋਕ ਹੈਗੇ ਸਵੇਰ ਨੂੰ ਦਵਾਈ ਲੈ ਕੇ ਲੈਣ ਆਉਂਦੇ ਇੱਥੇ, ਤੇ ਕਦੇ ਇੱਥੇ ਡਾਕਟਰ ਸਾਹਿਬ ਨਹੀਂ ਹੁੰਦੇ ਹੈਗੇ ਆ। ਤੇ ਜਿਹੜੀਆਂ ਸਾਡੀਆਂ ਇੱਥੇ 40-45 ਪੋਸਟਾਂ ਡਾਕਟਰਾਂ ਦੀਆਂ ਜਾਂ ਸਾਰੇ ਡਾਕਟਰਾਂ ਦੀਆਂ ਰਲਾ ਮਿਲਾ ਕੇ ਹੈਗੀਆਂ, ਜਿਨ੍ਹਾਂ ਵਿੱਚੋਂ ਲਗਭਗ ਇੱਥੇ 5-6 ਮੁਲਾਜ਼ਮ ਜਿਹੜੇ ਇੱਥੇ ਆਉਂਦੇ ਹੈਗੇ ਆ, ਬਾਕੀ ਸਾਰੀਆਂ ਇੱਥੇ ਪੋਸਟਾਂ ਖਾਲੀ ਪਈਆਂ ਹੈਗੀਆਂ। ਤੇ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਸਾਡਾ ਇਲਾਕਾ ਗਰੀਬ ਹੈ, ਬੀਤ ਇਲਾਕਾ ਬਹੁਤ ਗਰੀਬ ਹੈ। ਜੇ ਕੋਈ ਇੱਥੇ ਹਾਦਸਾ ਹੋ ਜਾਂਦਾ ਹੈ ਤੇ ਉਹਨੂੰ ਸੰਭਾਲਣ ਵਾਲਾ ਕੋਈ ਨਹੀਂ ਹੈਗਾ। ਤੇ ਜਿਹੜਾ ਸਾਡਾ ਹਸਪਤਾਲ ਹੈ ਇਹਨੂੰ ਵੱਡਾ ਕੀਤਾ ਜਾਵੇ, ਇੱਥੇ ਡਾਕਟਰ ਭੇਜੇ ਜਾਣ ਤੇ ਇੱਥੇ ਐਕਸਰੇ ਹੋਣ, ਇੱਥੇ ਖੂਨ ਟੈਸਟ ਹੋਵੇ, ਹਰੇਕ ਤਰ੍ਹਾਂ ਦਾ ਇਲਾਜ ਜਿਹੜਾ ਤੇ ਸਾਡੇ ਬੀਤ ਇਲਾਕੇ ਦੇ ਵਿੱਚ ਹੋਵੇ, ਤਾਂ ਸਾਡਾ ਜਿਹੜਾ ਬੀਤ ਇਲਾਕਾ ਆ ਉਹ ਥੱਲੇ ਜਾਣ ਤੋਂ ਬਚ ਸਕਦਾ ਤੇ ਹਾਦਸੇ ਬਚ ਸਕਦੇ ਆ। ਕੋਈ ਵੀ ਐਕਸੀਡੈਂਟ ਹੁੰਦਾ ਆ ਤੇ ਚੱਕ ਕੇ ਇਹ ਗੜ੍ਹਸ਼ੰਕਰ ਜਾਂ ਪੀਜੀਆਈ ਨੂੰ ਰੈਫਰ ਕਰ ਦਿੰਦੇ ਆ। ਜੇ ਇੱਥੇ ਇਲਾਜ ਹੋਣ ਲੱਗ ਪਵੇ ਤਾਂ ਸਾਡੇ ਜਿਹੜੇ ਲੋਕ ਜਿਹੜੇ ਆ ਉਹ ਮਰਨੋਂ ਬਚ ਜਾਣ।
ਮੈਂ ਹਰਪਾਲ ਸਿੰਘ ਜੀ, ਪਿੰਡ ਮੇਰਾ ਮਜਾਰੀ ਹੈ ਜੀ। ਆ ਕੁਛ ਦਿਨ ਪਹਿਲਾਂ ਹੀ ਸਾਡੇ ਇੱਕ ਬੀਤ ਇਲਾਕੇ 'ਚ ਪਿੰਡ ਬੀਣੇ ਵਾਲੇ ਵਿੱਚ ਇੱਧਰ ਹੀ ਦਰਦਨਾਕ ਘਟਨਾ ਹੋਈ ਹੈ। ਸਾਡਾ ਗੱਭਰੂ ਜਵਾਨ, ਸਾਡਾ ਪੁੱਤਾਂ ਵਰਗਾ ਹੀ ਆ, ਉਹ ਭਤੀਜਾ ਹੀ ਲੱਗਦਾ ਮੰਨ ਲਓ, ਤੇ ਉਹਦਾ ਐਸਾ ਅਟੈਕ ਨਾਲ ਹਾਦਸਾ ਹੋਇਆ ਹੈ, ਉਹਦੀ ਡੈਥ ਹੋ ਗਈ। ਜੇ ਉਹਨੂੰ ਇੱਥੇ ਐਟ ਏ ਟਾਈਮ ਟ੍ਰੀਟਮੈਂਟ ਮਿਲ ਜਾਂਦੀ, ਉਹ ਫਸਟ ਏਡ ਮਿਲ ਜਾਂਦੀ, ਤੇ ਸ਼ਾਇਦ ਇਹ ਹਾਦਸਾ ਨਾ ਹੁੰਦਾ। ਉਹਨੂੰ ਐਟ ਏ ਟਾਈਮ ਗੜ੍ਹਸ਼ੰਕਰ ਜਾਂ ਨਵਾਂਸ਼ਹਿਰ ਲੈ ਕੇ ਜਾਣਾ ਪਿਆ, ਲੇਕਿਨ ਉਹ ਬੱਚੇ ਦੀ ਜਾਂਦੇ ਜਾਂਦੇ ਰਸਤੇ ਵਿੱਚ ਡੈਥ ਹੋ ਗਈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ 20 ਏਰੀਏ ਵਿੱਚ ਇਸ ਹਸਪੀਟਲ ਵਿੱਚ ਡਾਕਟਰਾਂ ਦੀ ਸਾਨੂੰ ਸਹੂਲਤ ਮਿਲੇ ਤੇ ਸਾਡੇ 20 ਏਰੀਏ ਵਿੱਚ ਕਿਸੇ ਵੀ ਆਉਣ ਵਾਲੇ ਬੱਚੇ ਦੀ ਇੱਦਾਂ ਦੀ ਦਰਦਨਾਕ ਘਟਨਾ ਨਾ ਹੋਵੇ।
ਮੇਰਾ ਨਾਮ ਰਾਜਕੁਮਾਰ ਹੈ, ਬੀਤ ਇਲਾਕੇ 'ਚ ਬੋਲ ਰਹਾ ਹੂੰ। ਤੇ ਇਸ ਤੋਂ ਬਾਅਦ 30 ਬੈੱਡ ਵਾਲਾ ਹਸਪੀਟਲ ਹੈ, ਇੱਥੇ ਕੋਈ ਵੀ ਸੁਵਿਧਾ ਨਹੀਂ ਹੈ। ਬੰਦੇ ਕੋਈ ਕਿਸੇ ਤਰ੍ਹਾਂ ਦਾ ਵੀ ਮਰੀਜ਼ ਆ ਜਾਵੇ, ਨਾ ਕੋਈ ਪੱਟੀ ਦਾ ਸਾਧਨ ਹੈ, ਨਾ ਕੋਈ ਕਿਸੇ ਮਰੀਜ਼ ਨੂੰ ਸਾਂਭਣ ਦਾ ਸਾਂਭ ਹੈ, ਨਾ ਕੋਈ ਡਾਕਟਰ ਆਉਂਦੇ ਹੈ, ਨਾ ਬਾਤ ਹੈ। ਸਿਰਫ ਇੱਕ ਡਾਕਟਰ ਨੇ ਆਉਣਾ 2 ਦਿਨ ਲਈ, ਉਹਦੇ ਬਾਅਦ ਤੇ ਸਭ ਗਾਇਬ ਹੋ ਜਾਂਦੇ ਹੈ। ਇਸ ਕਰਕੇ ਸਾਰੇ ਬੀਤ ਇਲਾਕੇ ਦੀ ਇਹੀ ਸਮੱਸਿਆ ਹੈਗੀ ਵੀ ਸਾਰੇ ਡਾਕਟਰ ਉਪਲਬਧ ਹੋਣ ਇਸ ਹਸਪੀਟਲ 30 ਬੈੱਡ ਦੇ ਵਿੱਚ ਤੇ ਆਪਣੇ ਸਾਰਿਆਂ ਨੂੰ ਸੁਵਿਧਾ ਇੱਕੋ ਜਿਹੀ ਮਿਲਣੀ ਚਾਹੀਦੀ ਜੀ। ਵਿਧਾਇਕ ਤਾਂ ਕਰਦੇ ਨਹੀਂ ਸੁਣਾਈ, ਜੇ ਸੁਣਾਈ ਕਰਦੇ ਹੁੰਦੇ ਤੇ ਇਹ ਕੰਮੇ ਨਾ ਹੁੰਦੇ ਤੇ ਨਾ ਮਰੀਜ਼ ਦੁਖੀ ਹੁੰਦੇ, ਨਾ ਮਰੀਜ਼ ਬਿਲਕਦੇ। ਇਸੇ ਕਰਕੇ ਤਾਂ ਸਭ ਸਾਰੀ ਸਮੱਸਿਆ ਚਾਲੂ ਹੈ ਜੀ। ਜਿਹੜੇ ਮਰੀਜ਼ ਹੈ, ਜਿਸ ਵੇਲੇ ਆਣ, ਉਹਨਾਂ ਨੂੰ ਡਾਕਟਰ ਮਿਲਣ ਤਾਂ ਕੁਰਲਾਣ ਕਾਹਨੂੰ? ਜਾਂ ਡਾਕਟਰ ਨਹੀਂ ਮਿਲਣੇ ਤੇ ਉਹ ਦੁਖੀ ਹੈ ਜੀ।
ਸਿਹਤ।